हम गिरफ्तारों को अब क्या काम है गुलशन से लेकिन, जी निकल जाता है जब सुनते हैं आती है बहार। 29 March 1849 ਈਸਵੀ ਨੂੰ ਸਵੇਰੇ 7 ਵਜੇ ਸਰਕਾਰ ਲਾਹੌਰ ਦਾ ਆਖਰੀ ਦਰਬਾਰ ਲੱਗਦਾ ਹੈ। ਮਹਾਰਾਜਾ ਦਲੀਪ ਸਿੰਘ ਅੰਤ ਦੀ ਵਾਰ ਆਪਣੇ ਪਿਓ ਦੇ ਸਿੰਘਾਸਨ ਦੇ ਉੱਪਰ ਬੈਠਦਾ ਹੈ। ਇਸ ਦਿਨ ਸਿੱਖ ਦਰਬਾਰ ਦੀ ਪਹਿਲਾਂ ਵਰਗੀ ਸ਼ਾਨ ਨਹੀਂ ਸੀ। ਸਾਰੇ ਦਰਬਾਰੀਆਂ ਦੇ ਚਿਹਰੇ ਤੇ ਉਦਾਸੀ ਛਾਈ ਹੋਈ ਸੀ। ਹਰ ਇੱਕ ਨੇ ਮਾਤਮੀ ਕੱਪੜੇ ਪਹਿਨੇ ਹੋਏ ਸਨ, ਜਿਵੇਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਭੂਰੇ ਤੇ ਇਕੱਠੇ ਹੋਏ ਹੋਣ। ਨਿਯਤ ਸਮੇਂ ਉੱਤੇ ਇਲੀਅਟ, ਰੈਜ਼ੀਡੈਂਟ ਹੈਨਰੀ ਲਾਰੈਂਸ ਤੇ ਹੋਰ ਅੰਗਰੇਜ਼ ਕਰਮਚਾਰੀ ਸਣੇ ਬਾਡੀਗਾਰਡ ਫੌਜ ਦੇ ਆਏ। ਮਹਾਰਾਜਾ ਦਲੀਪ ਸਿੰਘ ਤੇ ਬਾਕੀ ਸਰਦਾਰਾਂ ਨੇ ਮਹਿਲ ਦੇ ਬਾਹਰਲੇ ਫਾਟਕ ਤੇ ਪਹੁੰਚ ਕੇ ਉਹਨਾਂ ਦਾ ਸਵਾਗਤ ਕੀਤਾ। ਸਾਰੇ ਦਰਬਾਰ ਵਿੱਚ ਪਹੁੰਚੇ ਤਾਂ ਦਲੀਪ ਸਿੰਘ ਤਖਤ ਤੇ ਬੈਠਾ, ਸੱਜੇ ਹੱਥ ਅੰਗਰੇਜ਼ ਅਫਸਰ ਤੇ ਫੌਜ ਤੇ ਖੱਬੇ ਹੱਥ ਦੇਸੀ ਸਰਦਾਰ ਬੈਠ ਗਏ। ਕੋਈ ਸਰਦਾਰ ਹਥਿਆਰ ਪਹਿਨ ਕੇ ਜਾਂ ਕੀਮਤੀ ਕੱਪੜੇ ਤੇ ਜੜਾਊ ਗਹਿਣੇ ਪਾ ਕੇ ਨਹੀਂ ਸੀ ਆਇਆ ਹੋਇਆ। ਸਭ ਥਾਂ ਥਾਈਂ ਚੁੱਪਚਾਪ ਬੈਠ ਗਏ। ਇਸ ਤੋਂ ਬਾਅਦ ਇਲੀਅਟ ਨੇ ਗਵਰਨਰ ਜਰਨੈਲ ਦਾ ਐਲਾਨ ਪੜ੍ਹਿਆ, ਜਿਹੜਾ ਨਿਰਾ ਝੂਠ ਦੇ ਉੱਤੇ ਟਿਕਿਆ ਹੋਇਆ ਸੀ ਤੇ 15,000 ਵਰਗ ਮੁਰੱਬਾ ਮੀਲ ਦਾ ਪੰਜਾਬ ਹਥਿਆਉਣ ਦੇ ਲਈ ਝੂਠੇ ਇਲਜ਼ਾਮ ਲਾਹੌਰ ਦਰਬਾਰ ਦੇ ਉੱਤੇ ਇਸ ਵਿੱਚ ਲਾਏ ਗਏ ਸਨ। ਜਦੋਂ ਇਹ ਐਲਾਨ ਪੜ੍ਹ ਕੇ ਇਲੀਅਟ ਬੈਠਿਆ ਤਾਂ ਇੱਕ ਮੌਲਵੀ ਨੇ ਇਹਦਾ ਅਰਥ ਫਾਰਸੀ ਵਿੱਚ ਸੁਣਾਇਆ, ਫਿਰ ਇਸੇ ਐਲਾਨ ਦਾ ਭਾਵ ਹਿੰਦੁਸਤਾਨੀ ਵਿੱਚ ਵੀ ਸੁਣਾਇਆ। ਸੁਲ੍ਹਾ ਦੀਆਂ ਸ਼ਰਤਾਂ ਪੜ੍ਹੀਆਂ ਗਈਆਂ। ਸਾਰੇ ਦਰਬਾਰੀ ਚੁੱਪਚਾਪ ਹੋ ਗਏ। ਦੀਵਾਨ ਦੀਨਾਨਾਥ ਉੱਠਿਆ। ਉਸ ਦੀਆਂ ਅੱਖਾਂ 'ਚ ਹੰਝੂ ਕਿਰ ਰਹੇ ਸਨ। ਉਹਨੇ ਸੁਲ੍ਹਾ ਦੀਆਂ ਸ਼ਰਤਾਂ ਦਾ ਵਿਰੋਧ ਕੀਤਾ ਤੇ ਕਿਹਾ, ਇਸ ਸਮੇਂ ਅੰਗਰੇਜ਼ੀ ਸਰਕਾਰ ਨੂੰ ਬਾਲਕ ਮਹਾਰਾਜੇ ਤੇ ਰਹਿਮ ਕਰਨਾ ਚਾਹੀਦਾ ਹੈ, ਕੁਝ ਉਦਾਰਤਾ ਦਾ ਸਬੂਤ ਦੇਣਾ ਚਾਹੀਦਾ ਹੈ। ਇਲੀਅਟ ਨੇ ਖਰਵੀ ਬੋਲੀ 'ਚ ਉੱਤਰ ਦਿੱਤਾ, ਹੁਣ ਰਹਿਮ ਤੇ ਉਦਾਰਤਾ ਦਾ ਸਮਾਂ ਬੀਤ ਗਿਆ ਹੈ। ਦੀਨਾਨਾਥ ਨੇ ਫਿਰ ਕਿਹਾ, ਜਦ ਬੋਨਾਪਾਰਟ ਦੇ ਹਾਰ ਜਾਣ ਤੇ ਫਰਾਂਸ, ਜਿਸ ਦੀ ਆਮਦਨ 30 ਕਰੋੜ ਰੁਪਏ ਸਾਲਾਨਾ ਸੀ, ਉਸ ਦੇ ਅਸਲੀ ਮਾਲਕਾਂ ਨੂੰ ਸੌਂਪ ਦਿੱਤਾ ਗਿਆ ਸੀ, ਤਾਂ ਅੰਗਰੇਜ਼ੀ ਸਰਕਾਰ ਦੇ ਤਰਸ ਅੱਗੇ ਇਹ ਕੋਈ ਵੱਡੀ ਗੱਲ ਨਹੀਂ ਜੇ ਪੰਜਾਬ, ਜਿਸ ਦੀ ਆਮਦਨ 3 ਕਰੋੜ ਸਾਲਾਨਾ ਹੈ, ਮਹਾਰਾਜਾ ਦਲੀਪ ਸਿੰਘ ਨੂੰ ਦੇ ਦਿੱਤਾ ਜਾਵੇ।
ਇਹ ਸੁਣ ਕੇ ਇਲੀਅਟ ਨੇ ਕੜਕ ਕੇ ਕਿਹਾ, ਚੁੱਪ ਰਹੋ, ਨਹੀਂ ਤਾਂ ਕਾਲੇ ਪਾਣੀ ਭੇਜੇ ਜਾਓਗੇ। ਇਹ ਝਾੜ ਸੁਣ ਕੇ ਦੀਨਾਨਾਥ ਬੈਠ ਗਿਆ। ਰਾਜਾ ਤੇਜ ਸਿੰਘ ਨੇ ਸੁਲ੍ਹਾਨਾਮੇ ਦਾ ਕਾਗਜ਼ ਮਹਾਰਾਜਾ ਦਲੀਪ ਸਿੰਘ ਦੇ ਅੱਗੇ ਕੀਤਾ ਤਾਂ ਉਸਨੇ ਛੇਤੀ ਨਾਲ ਫੜ ਕੇ ਉੱਪਰ ਦਸਤਖਤ ਕਰ ਦਿੱਤੇ। ਜਿਸ ਫੁਰਤੀ ਨਾਲ ਉਹਨੇ ਦਸਤਖਤ ਕੀਤੇ, ਪਤਾ ਲੱਗਦਾ ਸੀ ਕਿ ਉਸ ਨੂੰ ਸਿਖਾਇਆ ਗਿਆ ਸੀ। ਉਸ ਨੇ ਢਿੱਲ ਕੀਤੀ ਤਾਂ ਚੰਗਾ ਨਹੀਂ ਹੋਵੇਗਾ। ਤੇ ਇਹ ਵੀ ਪ੍ਰਗਟ ਹੁੰਦਾ ਕਿ ਬਾਲ ਹੋਣ ਦੇ ਕਾਰਨ ਉਹਨੂੰ ਇਹ ਗਿਆਨ ਵੀ ਨਹੀਂ ਸੀ ਕਿ ਉਹ ਬਾਦਸ਼ਾਹੀ ਤੋਂ ਹਟਾ ਕੇ ਧੂਏਂ ਦਾ ਫਕੀਰ ਬਣਾਇਆ ਜਾ ਰਿਹਾ ਹੈ। 29 ਮਾਰਚ 1849 ਈਸਵੀ ਨੂੰ ਜਿਹੜਾ ਅੰਗਰੇਜ਼ਾਂ ਤੇ ਲਾਹੌਰ ਸਰਕਾਰ ਦੇ ਵਿਚਕਾਰ ਸੁਲ੍ਹਾਨਾਮਾ ਹੋਇਆ, ਉਹਦੀਆਂ ਪੰਜ ਸ਼ਰਤਾਂ ਇਹ ਸਨ। ਪਹਿਲੀ, ਮਹਾਰਾਜਾ ਦਲੀਪ ਸਿੰਘ ਆਪਣੇ ਵੱਲੋਂ, ਆਪਣੇ ਵਾਰਸਾਂ ਵੱਲੋਂ ਤੇ ਆਪਣੇ ਉੱਤਰਾਅਧਿਕਾਰੀਆਂ ਵੱਲੋਂ ਪੰਜਾਬ ਰਾਜ ਦੇ ਹੱਕਾਂ ਤੇ ਦਾਅਵਿਆਂ ਨੂੰ ਤਿਆਗਦਾ ਹੈ। ਦੂਸਰੀ, ਲਾਹੌਰ ਦਰਬਾਰ ਸਿਰ ਜੋ ਸਰਕਾਰ ਅੰਗਰੇਜ਼ੀ ਦਾ ਕਰਜ਼ਾ ਹੈ, ਉਸ ਬਦਲੇ ਤੇ ਇਸ ਲੜਾਈ ਦੇ ਖਰਚਾਂ ਬਦਲੇ ਲਾਹੌਰ ਰਿਆਸਤ ਦੀ ਹਰ ਤਰ੍ਹਾਂ ਦੀ ਜਾਇਦਾਦ ਜਿੱਥੇ ਵੀ ਹੋਵੇ ਸਰਕਾਰ ਅੰਗਰੇਜ਼ੀ ਜ਼ਬਤ ਕਰ ਲਵੇਗੀ। ਤੀਸਰੀ, ਕੋਹਿਨੂਰ ਹੀਰਾ ਜੋ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਸੁਜਾ ਕੋਲੋਂ ਲਿਆ ਸੀ, ਲਾਹੌਰ ਦਾ ਮਹਾਰਾਜਾ ਇੰਗਲੈਂਡ ਦੀ ਮਲਕਾ ਦੀ ਭੇਟ ਕਰੇਗਾ। ਚੌਥੀ, ਮਹਾਰਾਜਾ ਦਲੀਪ ਸਿੰਘ ਆਪਣੀ, ਆਪਣੇ ਸੰਬੰਧੀਆਂ ਦੀ ਤੇ ਰਿਆਸਤ ਦੇ ਨੌਕਰਾਂ ਦੀ ਸਹਾਇਤਾ ਲਈ ਈਸਟ ਇੰਡੀਆ ਕੰਪਨੀ ਪਾਸੋਂ ਇੱਕ ਰਕਮ ਪੈਨਸ਼ਨ ਲਵੇਗਾ, ਜੋ ਕੰਪਨੀ ਦੇ ਰੁਪਏ 4 ਲੱਖ ਤੋਂ ਘੱਟ ਤੇ 5 ਲੱਖ ਤੋਂ ਵੱਧ ਨਹੀਂ ਹੋਵੇਗੀ। ਮਹਾਰਾਜੇ ਦੀ ਇੱਜ਼ਤ ਤੇ ਸਨਮਾਨ ਕਾਇਮ ਰੱਖਿਆ ਜਾਵੇਗਾ। ਉਹ ਮਹਾਰਾਜਾ ਦਲੀਪ ਸਿੰਘ ਬਹਾਦਰ ਦਾ ਖਿਤਾਬ ਰੱਖੇਗਾ ਤੇ ਉਹ ਆਪਣੀ ਉਮਰ ਭਰ ਉੱਪਰ ਦੱਸੀ ਪੈਨਸ਼ਨ ਦਾ ਓਨਾ ਹਿੱਸਾ ਲਿਆ ਕਰੇਗਾ ਜੋ ਉਸ ਨੂੰ ਜਾਤੀ ਤੌਰ ਤੇ ਦਿੱਤਾ ਜਾਵੇਗਾ। ਪਰ ਜੇ ਉਹ ਅੰਗਰੇਜ਼ਾਂ ਦਾ ਤਾਬੇਦਾਰ ਰਹੇਗਾ ਤੇ ਉੱਥੇ ਰਿਹਾਇਸ਼ ਰੱਖੇਗਾ ਜਿੱਥੇ ਗਵਰਨਰ ਜਰਨੈਲ ਉਸ ਲਈ ਥਾਂ ਤਜਵੀਜ਼ ਕਰੇਗਾ। 29 ਮਾਰਚ 1849 ਈਸਵੀ ਨੂੰ ਇਹ ਸ਼ਰਤਾਂ ਲਾਹੌਰ ਦੇ ਦਰਬਾਰ ਦੇ ਵਿੱਚ ਮਨਜ਼ੂਰ ਹੋਈਆਂ। 5 ਅਪ੍ਰੈਲ 1849 ਨੂੰ ਗਵਰਨਰ ਜਰਨੈਲ ਨੇ ਇਹਨਾਂ ਤੇ ਸਹੀ ਪਾਈ। ਇਸ ਸੁਲ੍ਹਾਨਾਮੇ ਦੇ ਉੱਤੇ ਡਲਹੌਜ਼ੀ, ਇਲੀਅਟ, ਲਾਰੈਂਸ, ਮਹਾਰਾਜਾ ਦਲੀਪ ਸਿੰਘ, ਰਾਜਾ ਤੇਜ ਸਿੰਘ, ਰਾਜਾ ਦੀਨਾਨਾਥ, ਭਾਈ ਨਿਧਾਨ ਸਿੰਘ, ਫਕੀਰ ਨੂਰਦੀਨ, ਗੁੱਦੜ ਸਿੰਘ ਤੇ ਲਾਲ ਸਿੰਘ ਦੇ ਜਿਹੜੇ ਦਸਤਖਤ ਹੋਏ। ਅੰਗਰੇਜ਼ਾਂ ਨੇ ਮਹਾਰਾਜੇ ਰਣਜੀਤ ਸਿੰਘ ਦੇ ਜਿਉਂਦਿਆਂ ਜੋ ਪੰਜਾਬ ਨੂੰ ਕਬਜ਼ੇ ਵਿੱਚ ਕਰਨ ਦਾ ਸੁਪਨਾ ਲਿਆ ਸੀਗਾ, ਉਹ ਆਪਣੇ ਛਲ ਕਪਟ ਦੇ ਦੁਆਰਾ ਪੂਰਾ ਕਰ ਲਿਆ ਸੀਗਾ। ਐਲਾਨਨਾਮੇ ਦੇ ਵਿੱਚ ਜਿਹੜੇ ਝੂਠੇ ਇਲਜ਼ਾਮ ਪੰਜਾਬ ਨੂੰ ਹਥਿਆਉਣ ਦੇ ਲਈ ਲਾਏ ਗਏ ਸਨ ਲਾਹੌਰ ਸਰਕਾਰ ਦੇ ਵਿੱਚ, ਉਹਨਾਂ ਦਾ ਜਵਾਬ ਅੰਗਰੇਜ਼ ਲਿਖਾਰੀਆਂ ਨੇ ਆਪਣੀਆਂ ਲਿਖਤਾਂ ਦੇ ਵਿੱਚ ਖੁਦ ਹੀ ਦਿੱਤਾ ਹੈ।
ਅੰਗਰੇਜ਼ ਲਿਖਾਰੀ ਲਿਖਦੇ ਆ, ਜੌਨ ਸਿਲਵਨ ਲਿਖਦਾ ਹੈ, ਸਰਕਾਰ ਲਾਹੌਰ ਅੰਗਰੇਜ਼ੀ ਸਰਕਾਰ ਨਾਲ ਕੀਤੇ ਕੌਲ ਕਰਾਰਾਂ ਉੱਤੇ ਪੱਕੀ ਰਹੀ, ਪਰ ਉਸ ਭਾਵ ਅੰਗਰੇਜ਼ੀ ਸਰਕਾਰ ਨੇ ਲਾਹੌਰ ਰਾਜ ਨਾਲ ਕੀਤੇ ਵਾਅਦੇ ਤੋੜ ਦਿੱਤੇ। ਮੇਜਰ ਈਵਨਜ਼ ਬੈਲ ਕਹਿੰਦਾ ਹੈ, 2.25 ਵਰ੍ਹੇ ਆਪਣੇ ਏਜੰਟ ਦੇ ਪ੍ਰਤੀਨਿਧਾਂ ਰਾਹੀਂ ਅਹਿਦਨਾਮੇ ਅਨੁਸਾਰ ਆਪਣੇ ਪਾਲਤ ਅਤੇ ਮਿੱਤਰ ਦੇ ਨਾਉਂ ਅਖੀਰ ਦਮ ਤੱਕ ਪ੍ਰਬੰਧ ਕਰਨ ਪਿੱਛੋਂ ਲਾਰਡ ਡਲਹੌਜ਼ੀ ਮੂੰਹ ਪੁਆ ਲੈਂਦਾ ਹੈ ਤੇ ਜਦ ਬਲਵਾ ਖਤਮ ਹੋ ਜਾਂਦਾ ਹੈ ਤਾਂ ਕਹਿੰਦਾ ਹੈ ਕਿ ਅਹਿਦਨਾਮਾ ਤੋੜਿਆ ਗਿਆ ਹੈ, ਇਸ ਲਈ ਇਹ ਚਾਲੂ ਨਹੀਂ ਹੈ, ਅਤੇ ਦੱਸਦਾ ਹੈ ਕਿ ਇਹ ਸਫਲ ਲੜਾਈ, ਜਿਹੜੀ ਕਿ ਬਾਹਰੋਂ ਜ਼ਾਹਰਾ ਤੌਰ ਤੇ ਮਹਾਰਾਜੇ ਦੀ ਹਕੂਮਤ ਦੇ ਵਿਰੁੱਧ ਬਗਾਵਤ ਨੂੰ ਦਬਾਉਣ ਲਈ ਲੜੀ ਜਾ ਰਹੀ ਸੀ, ਅਸਲ ਵਿੱਚ ਮਹਾਰਾਜੇ ਅਤੇ ਸਰਕਾਰ ਲਾਹੌਰ ਦੇ ਵਿਰੁੱਧ ਸੀ, ਜਿਸ ਨਾਲ ਸਰਕਾਰ ਅੰਗਰੇਜ਼ੀ ਨੇ ਪੰਜਾਬ ਨੂੰ ਜਿੱਤ ਲਿਆ ਹੈ। ਅੰਗਰੇਜ਼ਾਂ ਵੱਲੋਂ ਵਾਅਦੇ ਤੋੜੇ ਜਾਣ ਦਾ ਜ਼ਿਕਰ ਕਰਦਾ ਹੋਇਆ ਲਤਫੁੱਲਾ ਆਪਣੀ ਜੀਵਨੀ ਵਿੱਚ ਕੈਪਟਨ ਈਸਟਵਿਕ ਨਾਲ ਗੱਲਬਾਤ ਵਿੱਚ ਮੀਰ ਨੂਰ ਮੁਹੰਮਦ ਦੇ ਕਥਨ ਦਾ ਹਵਾਲਾ ਦਿੰਦਾ ਹੈ ਤੇ ਲਿਖਦਾ ਹੈ, ਨੂਰ ਮੁਹੰਮਦ ਨੇ ਪਹਿਲਾਂ ਆਪਣੇ ਦੋ ਸਾਥੀਆਂ ਨੂੰ ਬਲੋਚੀ ਵਿੱਚ ਕਿਹਾ, ਲਾਹਨਤ ਹੈ ਉਸ ਨੂੰ ਜੋ ਫਰੰਗੀਆਂ ਦੇ ਵਾਅਦਿਆਂ ਉੱਤੇ ਭਰੋਸਾ ਕਰੇ, ਅਤੇ ਫੇਰ ਅੰਗਰੇਜ਼ ਪ੍ਰਤੀਨਿਧ ਵੱਲ ਨੂੰ ਮੂੰਹ ਕਰਕੇ ਉਸ ਨੂੰ ਗੰਭੀਰਤਾ ਨਾਲ ਫਾਰਸੀ ਵਿੱਚ ਕਹਿਣ ਲੱਗਾ, ਮੇਰਾ ਯਕੀਨ ਹੈ ਕਿ ਤੁਹਾਡੇ ਅਹਿਦਨਾਮੇ ਤੁਹਾਡੀ ਮਰਜ਼ੀ ਅਤੇ ਸਹੂਲੀਅਤ ਅਨੁਸਾਰ ਬਦਲ ਜਾਣ ਵਾਲੇ ਹੁੰਦੇ ਹਨ। ਕੀ ਆਪਣੇ ਮਿੱਤਰਾਂ ਤੇ ਉਪਕਾਰੀਆਂ ਨਾਲ ਸਲੂਕ ਕਰਨ ਦਾ ਤੁਹਾਡਾ ਇਹ ਹੀ ਤਰੀਕਾ ਹੈ? ਡਲਹੌਜ਼ੀ ਨੇ ਆਪਣੇ ਮਨ ਦੇ ਫੁਰਨਿਆਂ ਨੂੰ ਪੂਰਾ ਕਰਦਿਆਂ ਲਾਹੌਰ ਦਰਬਾਰ ਨੂੰ ਆਪਣੇ ਅਧੀਨ ਕੀਤਾ। ਕੋਰਟ ਆਫ ਡਾਇਰੈਕਟਰਜ਼ ਨੂੰ ਉਹਨੇ ਲਿਖਿਆ, ਜਿਤਨੀ ਦੇਰ ਤੱਕ ਅਸੀਂ ਸਿੱਖ ਜਨਤਾ ਨੂੰ ਪੂਰੀ ਤਰ੍ਹਾਂ ਲਤਾੜ ਨਹੀਂ ਦਿੰਦੇ ਅਤੇ ਇੱਕ ਆਜ਼ਾਦ ਕੌਮ ਦੀ ਹੈਸੀਅਤ ਵਿੱਚ ਉਹਨਾਂ ਦੀ ਤਾਕਤ ਨੂੰ ਬਿਲਕੁਲ ਤਬਾਹ ਨਹੀਂ ਕਰ ਦਿੰਦੇ, ਹਿੰਦੁਸਤਾਨ ਵਿੱਚ ਕਦੀ ਵੀ ਅਮਨ ਦਾ ਸੌਖੇ ਹੀ ਯਕੀਨ ਨਹੀਂ ਹੋ ਸਕਦਾ। ਜਦ ਮੈਨੂੰ ਯਕੀਨ ਹੈ ਕਿ ਸਾਡੇ ਆਪਣੇ ਰਾਜ ਦੇ ਬਚਾਓ ਲਈ ਸਿੱਖ ਕੌਮ ਨੂੰ ਦਬਾਉਣਾ ਜ਼ਰੂਰੀ ਹੈ, ਮੈਂ ਉਹ ਜ਼ਰੂਰੀ ਸਾਧਨ ਕੇਵਲ ਇਸ ਕਰਕੇ ਨਹੀਂ ਤਿਆਗ ਸਕਦਾ ਕਿਉਂਕਿ ਸਿੱਖ ਕੌਮ ਨੂੰ ਦਬਾਉਣ ਲਈ ਉਹਨਾਂ ਦੇ ਰਾਜੇ ਨੂੰ ਤਖਤ ਤੋਂ ਲਾਹੁਣਾ ਪੈਂਦਾ ਹੈ। ਸਰ ਵਿਲੀਅਮ ਹੰਟਰ ਲਿਖਦਾ ਹੈ, ਲਾਰਡ ਡਲਹੌਜ਼ੀ ਲੋਕਾਂ ਨੂੰ ਬੇਹਥਿਆਰੇ ਕਰਨ ਤੱਕ ਹੀ ਸੰਤੋਖ ਨਹੀਂ ਸੀ ਕਰਨਾ ਚਾਹੁੰਦਾ। ਉਸ ਨੇ ਪੱਕਾ ਇਰਾਦਾ ਕੀਤਾ ਹੋਇਆ ਸੀ ਕਿ ਪੰਜਾਬ ਦੇ ਸਰਦਾਰਾਂ ਤੇ ਜਗੀਰਦਾਰਾਂ ਨੂੰ ਇਤਨਾ ਕਮਜ਼ੋਰ ਕਰ ਦਿੱਤਾ ਜਾਏ ਕਿ ਉਹ ਕੋਈ ਹਾਨੀ ਕਰਨ ਜੋਗੇ ਨਾ ਰਹਿਣ। ਲਾਰਡ ਡਲਹੌਜ਼ੀ ਨੇ ਪੱਕਾ ਮਨ ਬਣਾਇਆ ਹੋਇਆ ਸੀ ਕਿ ਸਰਦਾਰਾਂ ਦੀ ਸ਼੍ਰੇਣੀ ਦਾ ਰੁਤਬਾ ਤਬਾਹ ਕਰ ਦਿੱਤਾ ਜਾਏ। ਇਸ ਲਈ ਉਹ ਸਿੱਖ ਜਥੇਬੰਦੀ ਨੂੰ ਬਿਲਕੁਲ ਖੇਰੂੰ ਖੇਰੂੰ ਕਰ ਦੇਣ ਉੱਤੇ ਜ਼ੋਰ ਦੇ ਰਿਹਾ ਸੀਗਾ। ਪੰਜਾਬ ਦੀ ਕਿਸਮਤ ਹੀ ਬਦਲ ਦਿੱਤੀ ਗਈ। ਕੋਈ ਦੂਰ ਦੀ ਗੱਲ ਨਹੀਂ ਦੇਸ਼ ਅੰਦਰ, ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ। ਅਸੀਂ ਪੰਜ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ, ਅਣਖ ਆਣ ਵਾਲੇ। ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਆਉਂਦੇ ਸਨ ਕਈ ਗੁਮਾਨ ਵਾਲੇ। ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ। ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ। ਬਿਨਾਂ ਪੁੱਛਿਆਂ ਇੱਧਰ ਨਾ ਝਾਕਦੇ ਸਨ ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। 29 ਮਾਰਚ 1849 ਈਸਵੀ ਨੂੰ ਪੰਜਾਬ ਦੀ ਕਿਸਮਤ ਹੀ ਨਹੀਂ ਬਦਲੀ, ਸਿੱਖਾਂ ਦੀ ਵੀ ਬਦਲ ਗਈ ਤੇ ਇੱਕ ਲੰਮੀ ਗੁਲਾਮੀ ਦੀ ਸ਼ੁਰੂਆਤ ਹੋ ਗਈ ਜੋ ਨਿਰੰਤਰ।